Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ PAP TV ਦੇ ਵਿੱਚ। ਇੱਥੇ ਤੁਹਾਨੂੰ ਪੰਜਾਬੀ ਫਿਲਮ ਤੇ ਮਿਊਜ਼ਿਕ ਇੰਡਸਟਰੀ ਦੀਆਂ ਤਾਜ਼ਾ ਖਬਰਾਂ ਮਿਲਦੀਆਂ ਨੇ। ਚਲੋ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਅੱਜ ਦੀ ਅਪਡੇਟਸ। ਪ੍ਰਸਿੱਧ ਪੰਜਾਬੀ ਸਿੰਗਰ parmish Verma ਨੇ ਹਾਲ ਹੀ ਦੇ ਵਿੱਚ ਇੱਕ ਬਿਆਨ ਦਿੱਤਾ ਹੈ, ਜਿੱਥੇ ਉਹਨਾਂ ਨੇ ਕਿਹਾ ਹੈ ਕਿ ਪੰਜਾਬੀ ਗਾਇਕਾਂ ਦੇ ਉੱਤੇ ਬੰਦੂਕਾਂ ਨੂੰ ਪ੍ਰਮੋਟ ਕਰਨ ਦੇ ਆਰੋਪ ਲੱਗਦੇ ਨੇ, ਜਦਕਿ ਹਿੰਦੀ ਗਾਣਿਆਂ ਵਿੱਚ ਵੀ ਇਹ ਐਲੀਮੈਂਟ ਹੁੰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਦੋਹਰਾ ਮਾਪਦੰਡ ਹੈ, ਜੇ ਇਹ ਰੂਲ ਹੋਣਾ ਚਾਹੀਦਾ ਤਾਂ ਇਹ ਸਭ ਲਈ ਹੋਣਾ ਚਾਹੀਦਾ ਹੈ। ਉਧਰ ਗਿੱਪੀ ਗਰੇਵਾਲ ਆਪਣੀ ਆਉਣ ਵਾਲੀ ਫਿਲਮ ਅਕਾਲ ਲਈ ਤਿਆਰੀਆਂ ਕਰ ਰਹੇ ਨੇ।
ਪੁੱਤਰ, ਕਿਸੇ ਨਾਲ ਨਿੱਜੀ ਵੈਰ ਵਿਰੋਧ ਤਾਂ ਸਾਡੇ ਅਸੂਲਾਂ ਦੇ ਖਿਲਾਫ ਹੈ।
ਇਹ ਫਿਲਮ 10 ਅਪ੍ਰੈਲ 2025 ਨੂੰ ਪੰਜਾਬੀ ਅਤੇ ਹਿੰਦੀ ਦੋਨੋਂ ਭਾਸ਼ਾਵਾਂ ਵਿੱਚ ਰਿਲੀਜ਼ ਹੋਵੇਗੀ। ਹਾਲ ਹੀ ਵਿੱਚ ਗਿੱਪੀ ਗਰੇਵਾਲ ਤੇ ਕਰਨ ਔਜਲਾ ਨੇ ਗੋਲਡਨ ਟੈਂਪਲ ਜਾ ਕੇ ਫਿਲਮ ਦੀ ਸਫਲਤਾ ਲਈ ਆਸ਼ੀਰਵਾਦ ਲਿੱਤਾ। ਇੰਟਰਨੈਸ਼ਨਲ ਸਟਾਰ Diljit Dosanjh ਨੇ ਹਾਲੀਵੁੱਡ ਐਕਟਰ will Smith ਨਾਲ ਮਿਲ ਕੇ ਭੰਗੜਾ ਪਾਇਆ, ਜਿਸ ਦਾ ਵੀਡੀਓ ਇੰਟਰਨੈਟ ਤੇ ਬਹੁਤ ਵਾਇਰਲ ਹੋ ਰਿਹਾ ਹੈ। ਦੋਨਾਂ ਦੇ ਇਸ ਕੋਲੈਬੋਰੇਸ਼ਨ ਤੇ ਫੈਨਸ ਕਾਫੀ ਖੁਸ਼ ਹੋ ਰਹੇ ਨੇ। ਜੇ ਉਧਰ ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਗੱਲ ਕਰੀਏ ਤਾਂ ਉੱਥੇ ਨਿੱਤ ਗਾਣੇ ਰਿਲੀਜ਼ ਹੋ ਰਹੇ ਨੇ। ਐਵੀ ਦਾ ਸਪਲੈਂਡਰ ਗਾਣਾ ਰਿਲੀਜ਼ ਹੋ ਚੁੱਕਿਆ ਹੈ।
ਲੱਤ ਰੱਖ ਨਾਲ ਤੇਰੇ ਬੈਠ ਯਾਰਾ, ਲਾਏ ਸਪਲੈਂਡਰ ਤੇ ਗੇੜੇ ਯਾਦ ਆਉਣਗੇ।
ਇਸ ਤੋਂ ਬਾਅਦ ਜੇ ਅਕਾਲ ਦੇ ਗਾਣੇ ਦੀ ਗੱਲ ਕਰੀਏ ਤਾਂ ਅਕਾਲ ਦਾ ਵੇ ਆਫ ਲਿਵਿੰਗ ਵੀ ਹੁਣੀ ਹੁਣੀ ਰਿਲੀਜ਼ ਹੋਇਆ।
ਜੱਟ ਦਾ ਤਰੀਕਾ ਇਹੀ ਰਹਿਣ ਸਹਿਣ ਦਾ, ਜੱਟ ਦਾ ਤਰੀਕਾ ਇਹੀ ਰਹਿਣ ਸਹਿਣ ਦਾ।
ਉਧਰ ਬੱਬੂ ਮਾਨ ਦੀ ਸ਼ੌਂਕੀ ਸਰਦਾਰ ਦਾ ਪਹਿਲਾ ਗਾਣਾ ਵੀ ਅੱਜ ਰਿਲੀਜ਼ ਹੋ ਰਿਹਾ, ਜਿਸ ਦਾ ਨਾਮ ਹੈ ਸ਼ੇਰ ਤੇ ਸ਼ਿਕਾਰ।
ਦੁਨੀਆ ਤੇ ਵੱਖਰਾ ਟੌਰਾ ਮਿੱਤਰੋ ਸਰਦਾਰਾਂ ਦਾ।
ਇਹ ਬੱਬੂ ਮਾਨ ਤੇ Guru Randhawa ਨੇ ਗਾਇਆ ਹੈ। ਇਸ ਨੂੰ ਲਿਖਿਆ ਤੇ ਕੰਪੋਜ਼ ਵੀ ਬੱਬੂ ਮਾਨ ਨੇ ਕੀਤਾ ਹੈ। ਇਸ ਦਾ ਮਿਊਜ਼ਿਕ ਵੀ ਬੱਬੂ ਮਾਨ ਨੇ ਖੁਦ ਹੀ ਬਣਾਇਆ। ਸੋ ਦੋਸਤੋ, ਇਹ ਸੀ ਅੱਜ ਦੇ ਪੰਜਾਬੀ ਫਿਲਮ ਤੇ ਮਿਊਜ਼ਿਕ ਇੰਡਸਟਰੀ ਦੇ ਅਪਡੇਟਸ। ਹੋਰ ਤਾਜ਼ੀ ਅਪਡੇਟਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫਿਰ ਮਿਲਦੇ ਹਾਂ ਅਗਲੀ ਅਪਡੇਟਸ ਨਾਲ। ਸਤਿ ਸ਼੍ਰੀ ਅਕਾਲ।